ਪਿਛਲੇ ਕਈ ਦਿਨਾਂ ਤੋਂ ਲੰਡਨ ਵਿੱਚ ਮੁਸਲਿਮ ਗਰੂਮਿੰਗ ਗੈਂਗ ਦਾ ਨਾਂ ਸੁਰਖੀਆਂ ਵਿੱਚ ਹੈ। ਇਹ ਕੋਈ ਨਵਾਂ ਮੁੱਦਾ ਨਹੀਂ, ਬਲਕਿ ਕਈ ਸਾਲਾਂ ਤੋਂ ਆਪਣੀਆਂ ਜੜ੍ਹਾਂ ਫੈਲਾਉਣ ਵਾਲਾ ਇੱਕ ਅਪਰਾਧਿਕ ਗੈਂਗ ਹੈ। ਸ਼ੁਰੂ ਵਿੱਚ ਇਸ ਗੈਂਗ ਦਾ ਸ਼ਿਕਾਰ ਹਿੰਦੂ ਅਤੇ ਸਿੱਖ ਕੁੜੀਆਂ ਨੂੰ ਬਣਾਇਆ ਜਾਂਦਾ ਸੀ। ਦੱਸਣਯੋਗ ਹੈ ਕਿ ਦੋ ਹਜ਼ਾਰ ਇੱਕ ਵਿੱਚ ਅਸਲ ਖਿਲਾਫਤ ਮੁਸਲਿਮ ਯੂਥ ਲਈ ਇੱਕ ਸੁਨੇਹਾ ਸਿਰਲੇਖ ਵਾਲਾ ਪੱਤਰ ਕੇ ਐਮ ਕੇ ਨਾਂ ਦੇ ਇੱਕ ਮੁਸਲਿਮ ਦੁਆਰਾ ਲਿਖਿਆ ਗਿਆ ਸੀ, ਜਿਸ ਦਾ ਮੁੱਖ ਉਦੇਸ਼ ਹਿੰਦੂ ਅਤੇ ਸਿੱਖ ਕੁੜੀਆਂ ਨੂੰ ਕਿਸੇ ਵੀ ਤਰੀਕੇ ਜਾਂ ਸਰੀਰਕ ਤੌਰ ਤੇ ਬਾਹਰ ਕੱਢ ਕੇ ਧਰਮ ਪਰਿਵਰਤਨ ਕਰਾਉਣਾ ਸੀ। ਦੱਸ ਦਈਏ ਕਿ ਪੱਤਰ ਵਿੱਚ ਹਰ ਹਫ਼ਤੇ ਦੇ ਅੰਤ ਵਿੱਚ ਮੁਸਲਿਮ ਸਟਾਲ ਲਗਾਉਣ ਬਾਰੇ ਕਿਹਾ ਗਿਆ ਹੈ, ਜਿਸ ਵਿੱਚ ਇਸਲਾਮ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਜਿੱਥੇ ਉਹ ਇਸਲਾਮ ਬਾਰੇ ਉਤਸ਼ਾਹਿਤ ਦਿੰਦੇ ਸਨ। ਇਹਨਾਂ ਸਟਾਲਾਂ ਵਿੱਚ ਜ਼ਿਆਦਾਤਰ ਜਿੱਥੇ ਕਾਫਿਰ, ਹਿੰਦੂ, ਸਿੱਖ, ਯਹੂਦੀ ਅਤੇ ਹੋਰ ਦੀ ਬਹੁਤਾਤ ਹੁੰਦੀ ਸੀ। ਇਹ ਪ੍ਰੇਰਣਾ ਦੇ ਇੱਕ ਸੂਖਮ ਸਰੋਤ ਨੂੰ ਦਰਸਾਉਂਦਾ ਹੈ, ਜਿਸ ਦਾ ਮੁੱਖ ਉਦੇਸ਼ ਦੂਜੇ ਧਰਮਾਂ ਦੇ ਵਿਅਕਤੀਆਂ ਨੂੰ ਪਰਿਵਰਤਨ ਕਰਾਉਣਾ ਹੈ, ਇਸਲਾਮ ਨੂੰ ਇੱਕ ਵਚਨ ਮਾਰਗ ਵਜੋਂ ਮਾਨਤਾ ਦੇਣ ਨੂੰ ਉਤਸ਼ਾਹਿਤ ਕਰਨਾ ਹੈ। ਇਸ ਪੱਤਰ ਦਾ ਮੁੱਖ ਉਦੇਸ਼ ਕਿਤਾਬਾਂ ਦੀ ਵਿਕਰੀ ਲਈ ਵੀਕਐਂਡ ਸਟਾਲਾਂ ਦੀ ਸਥਾਪਨਾ, ਗੈਰ ਮੁਸਲਿਮਾਂ ਨੂੰ ਪ੍ਰਭਾਵਿਤ ਕਰਨ ਦੇ ਉਦੇਸ਼ ਨਾਲ ਵਿਸ਼ਵ ਵਿਆਪੀ ਅਤੇ ਇਸਲਾਮ ਨੂੰ ਉਤਸ਼ਾਹਿਤ ਕਰਨ ਦੇ ਉਹਨਾਂ ਦੇ ਮਿਸ਼ਨ ਨੂੰ ਅੱਗੇ ਵਧਾਉਣਾ ਹੈ। ਸ਼ੁਰੂ ਵਿੱਚ ਇਹਨਾਂ ਮੁਸਲਿਮ ਬਣਾਉਣ ਵਾਲੇ ਗਿਰੋਹਾਂ ਦਾ ਮੁੱਖ ਫੋਕਸ ਹਿੰਦੂਆਂ ਅਤੇ ਸਿੱਖਾਂ ਤੇ ਹੀ ਸੀ, ਜੋ ਅਕਸਰ ਆਪਣੇ ਧਰਮ ਦੇ ਨਾਲ-ਨਾਲ ਇਸਲਾਮ ਬਾਰੇ ਸੀਮਿਤ ਗਿਆਨ ਰੱਖਦੇ ਸਨ ਅਤੇ ਸੰਭਾਵਿਤ ਤੌਰ ਤੇ ਆਪਣੇ ਆਪ ਨੂੰ ਧਰਮ ਨਿਰਪੱਖ ਅਤੇ ਉਦਾਰਵਾਦੀ ਸੋਚ ਵਾਲੇ ਲੋਕ ਮੰਨਦੇ ਸਨ। ਖਾਸ ਤੌਰ ਤੇ ਮੁਸਲਿਮ ਮਰਦਾਂ ਨੇ ਸਿੱਖ ਕੁੜੀਆਂ ਨੂੰ ਧੋਖਾ ਦੇਣ ਲਈ ਦਾੜ੍ਹੀ ਰੱਖਣ ਦੀ ਦਿੱਖ, ਜੋ ਕਿ ਮੁਸਲਮਾਨਾਂ ਵਿੱਚ ਆਮ ਹੈ, ਅਪਣਾਉਂਦੇ ਹੋਏ ਸਿੱਖਾਂ ਦੇ ਨਾਵਾਂ ਦੀ ਵਰਤੋਂ ਕਰਕੇ ਉਹਨਾਂ ਨਾਲ ਧੋਖਾ ਕਰਕੇ ਉਹਨਾਂ ਨੂੰ ਧਰਮ ਪਰਿਵਰਤਨ ਲਈ ਮਜਬੂਰ ਕੀਤਾ। ਪੱਤਰ ਵਿਵਹਾਰ ਵਿੱਚ ਕਿਹਾ ਗਿਆ ਹੈ ਕਿ ਜੇ ਗੈਰ ਮੁਸਲਮਾਨ ਪ੍ਰੇਮ ਨਾਲ ਜਾਂ ਤਰਕ ਦੁਆਰਾ ਇਸਲਾਮ ਨੂੰ ਸਵੀਕਾਰ ਨਹੀਂ ਕਰਦੇ, ਤਾਂ ਉਹਨਾਂ ਦਾ ਕੁਰਾਨ ਹਿੰਦੂ ਅਤੇ ਸਿੱਖ ਲੜਕੀਆਂ ਨੂੰ ਬਦਲਣ ਲਈ ਵਿਕਲਪਿਕ ਤਰੀਕਿਆਂ ਦੀ ਆਗਿਆ ਦਿੰਦਾ ਹੈ, ਜਿਸ ਵਿੱਚ ਵਿਆਹ ਵੀ ਸ਼ਾਮਿਲ ਹੈ। ਜ਼ਿਕਰਯੋਗ ਹੈ ਕਿ ਗਰੂਮਿੰਗ ਗੈਂਗ ਸਿਰਫ ਯੂਕੇ ਵਿੱਚ ਹੀ ਨਹੀਂ, ਸਗੋਂ ਸਾਡੇ ਦੇਸ਼ ਵਿੱਚ ਵੀ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ। ਮੁਸਲਿਮ ਨੌਜਵਾਨ ਆਪਣਾ ਨਾਂ ਬਦਲ ਕੇ ਹਿੰਦੂਆਂ ਅਤੇ ਸਿੱਖ ਕੁੜੀਆਂ ਨਾਲ ਵਿਆਹ ਕਰਾਉਂਦੇ ਨੇ, ਬਾਅਦ ਵਿੱਚ ਉਹਨਾਂ ਨੂੰ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾਂਦਾ ਹੈ। ਅਜਿਹਾ ਨਾ ਕਰਨ ਤੇ ਉਹਨਾਂ ਤੇ ਜ਼ੁਲਮ ਕੀਤਾ ਜਾਂਦਾ ਹੈ। ਯੂਕੇ ਦੀ ਤਰ੍ਹਾਂ ਹੀ ਇਹਨਾਂ ਗਿਰੋਹਾਂ ਨੂੰ ਸਾਡੇ ਦੇਸ਼ ਵਿੱਚ ਵੀ ਸਿਆਸੀ ਸਮਰਥਨ ਪ੍ਰਾਪਤ ਹੈ, ਕਿਉਂਕਿ ਕੁਝ ਸਿਆਸਤਦਾਨ ਆਪਣੇ ਵੋਟ ਬੈਂਕ ਲਈ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ ਅਤੇ ਆਪਣੀ ਮਨਮਾਨੀ ਕਰਦੇ ਨੇ।